ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ, ਭਾਈ ਮਰਦਾਨਾ ਤੇ ਭਾਈ ਮੂਲਾ ਸਿੰਧ ਦੇਸ਼ ਵਿੱਚ ਪਹੁੰਚਦੇ ਹਨ। ਉੱਥੇ ਸੈਯਦਾਂ ਦੇ ਨਗਰ ਉੱਚ ਦੇ ਬਾਹਰ ਜਾ ਕੇ ਡੇਰਾ ਕਰਦੇ ਹਨ। ਜਦ ਸਵੇਰ ਹੋਈ ਤਾਂ ਗੁਰੂ ਜੀ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਏ। ਜਦ ਗੁਰੂ ਜੀ ਨੇ ਗੁਰਮੁਖ ਨਾਦਨ ਗੁਰਮੁਖ ਵੇਦਨ ਪਾਠ ਪੜ੍ਹਿਆ ਤਾਂ ਇੱਕ ਸਿੰਧੀ ਨੇ ਸੁਣ ਕੇ ਆਪਣੇ ਪੀਰ ਨੂੰ ਜਾ ਕੇ ਦੱਸਿਆ ਕਿ ਇੱਕ ਫਕੀਰ ਬਾਹਰ ਬੈਠਾ ਕੁਝ ਪੜ੍ਹ ਰਿਹਾ ਸੀ ਤੇ ਕਹਿੰਦਾ ਸੀ, ਗੁਰਮੁਖ ਨਾਦਨ ਗੁਰਮੁਖ ਵੇਦਨ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਇਸ ਦੇ ਅਰਥ ਕੀ ਹਨ, ਇਸ ਦੇ ਕੀ ਮਾਇਨੇ ਹਨ। ਤਦ ਪੀਰ ਨੇ ਕਿਹਾ, ਮੈਨੂੰ ਉਸ ਫਕੀਰ ਦੇ ਦਰਸ਼ਨ ਕਰਾਓ। ਉਸ ਆਦਮੀ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮੇਰਾ ਪੀਰ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ, ਆਪ ਕਿਰਪਾ ਕਰਕੇ ਮੇਰੇ ਨਾਲ ਚਲੋ। ਤਦ ਗੁਰੂ ਜੀ ਉਸ ਦੇ ਨਾਲ ਪੀਰ ਪਾਸ ਚਲੇ ਗਏ। ਅੱਗੋਂ ਪੀਰ ਨੇ ਉੱਠ ਕੇ ਦਸਤਬੋਸੀ ਕਰਕੇ ਗੁਰੂ ਜੀ ਨੂੰ ਬੜੇ ਸਤਿਕਾਰ ਨਾਲ ਬਿਠਾ ਕੇ ਪੁੱਛਿਆ ਕਿ ਖੁਦਾ ਵਾਸਤੇ ਸੱਚ ਦੱਸੋ ਕਿ ਦਰਗਾਹ ਵਿੱਚ ਜੀਵਾਂ ਨਾਲ ਕੀ ਬੀਤਦਾ ਹੈ। ਗੁਰੂ ਜੀ ਨੇ ਕਿਹਾ, ਪੀਰ ਜੀ, ਜਿਹੜੇ ਇੱਥੇ ਤਨ ਮਨ ਕਰਕੇ ਸੱਚੇ ਰਹਿੰਦੇ ਹਨ ਉਹ ਦਰਗਾਹ ਵਿੱਚ ਜਾ ਕੇ ਆਦਰ ਪਾਉਂਦੇ ਹਨ। ਭੇਖੀਆਂ ਤੇ ਪਖੰਡੀਆਂ ਨੂੰ ਦਰਗਾਹ ਵਿੱਚ ਥਾਂ ਨਹੀਂ ਮਿਲਦੀ ਤੇ ਉਹ ਜੰਮਦੇ ਮਰਦੇ ਹੀ ਦੁੱਖ ਪਾਉਂਦੇ ਰਹਿੰਦੇ ਹਨ। ਸਿੰਧੀ ਪੁਰਸ਼ ਨੇ ਕਿਹਾ, ਪੀਰ ਜੀ, ਤੁਸੀਂ ਆਪਣੀਆਂ ਗੱਲਾਂ ਵਿੱਚ ਹੀ ਲੱਗ ਗਏ ਹੋ, ਪਰ ਮੇਰਾ ਮਨੋਰਥ ਪੂਰਾ ਨਹੀਂ ਹੋਇਆ। ਤਦ ਪੀਰ ਨੇ ਗੁਰੂ ਜੀ ਨੂੰ ਕਿਹਾ, ਇਸ ਨੂੰ ਜਿਹੜੇ ਬਚਨ ਤੁਸਾਂ ਬੋਲੇ ਹਨ ਉਹਨਾਂ ਦੇ ਅਰਥ ਦੱਸੋ। ਗੁਰੂ ਜੀ ਨੇ ਕਿਹਾ, ਪੀਰ, ਜੇ ਤੁਸੀਂ ਇਸ ਨੂੰ ਅਰਥ ਦੱਸੋਗੇ ਤਾਂ ਇਸ ਦੀ ਤਸੱਲੀ ਹੋ ਜਾਏਗੀ, ਕਿਉਂਕਿ ਤੁਸੀਂ ਇਸ ਦੇ ਪੀਰ ਹੋ, ਇਸ ਕਰਕੇ ਤੁਸੀਂ ਇਸ ਨੂੰ ਅਰਥ ਦੱਸੋ। ਤਦ ਪੀਰ ਨੇ ਕਿਹਾ ਕਿ ਮੈਨੂੰ ਇਸ ਦੇ ਅਰਥ ਨਹੀਂ ਆਉਂਦੇ। ਤਾਂ ਗੁਰੂ ਜੀ ਨੇ ਕਿਹਾ, ਜਦ ਤੁਸੀਂ ਮੱਕੇ ਜਾਓਗੇ ਤਾਂ ਉੱਥੇ ਤੁਹਾਡੀ ਨਿਸ਼ਾ ਹੋ ਜਾਏਗੀ। ਪੀਰ ਨੇ ਕਿਹਾ, ਮੈਂ ਹੁਣੇ ਹੀ ਮੱਕੇ ਜਾਂਦਾ ਹਾਂ, ਤੁਸਾਂ ਤਦ ਤੱਕ ਇੱਥੇ ਹੀ ਠਹਿਰਨਾ। ਪੀਰ ਜਲਾਲ ਗੁਰੂ ਜੀ ਨੂੰ ਆਪਣੇ ਅਸਥਾਨ ਤੇ ਛੱਡ ਕੇ ਆਪ ਜਹਾਜ਼ ਚੜ੍ਹ ਕੇ ਮੱਕੇ ਨੂੰ ਹਜ ਕਰਨ ਵਾਸਤੇ ਚੱਲ ਪਿਆ। ਸਮੁੰਦਰ ਵਿੱਚ ਜਹਾਜ਼ ਚੱਲਦਾ ਚੱਲਦਾ ਇੱਕ ਪਹਾੜ ਦੇ ਪਾਸ ਜਾ ਖੜਾ ਹੋਇਆ। ਪੀਰ ਜਹਾਜ਼ ਤੋਂ ਉਤਰ ਕੇ ਜਦ ਪਹਾੜ ਵੇਖਣ ਗਿਆ ਤਾਂ ਉਸਨੇ ਵੇਖਿਆ ਕਿ ਬਹੁਤ ਸੁੰਦਰ ਮੰਦਰ ਹਨ, ਜਿਨ੍ਹਾਂ ਵਿੱਚ ਬਹੁਤ ਸੋਹਣੇ ਤੇ ਚੰਗੇ ਵਿਛਾਉਣੇ ਵਿਛੇ ਹੋਏ ਹਨ, ਪਰ ਉੱਥੇ ਆਦਮੀ ਕੋਈ ਨਹੀਂ ਸੀ, ਜਿਸ ਕਰਕੇ ਫਿਰ ਮੁੜ ਕੇ ਸਮੁੰਦਰ ਦੇ ਕਿਨਾਰੇ ਆਣ ਬੈਠਾ। ਤਦ ਉਸਨੇ ਵੇਖਿਆ ਕਿ ਇੱਕ ਜਹਾਜ਼ ਸਮੁੰਦਰ ਵਿੱਚ ਡੁੱਬਣ ਲੱਗਾ ਸੀ, ਜਿਸ ਕਰਕੇ ਬਹੁਤ ਚੀਕ ਚਿਹਾੜਾ ਹੋ ਰਿਹਾ ਹੈ। ਪੀਰ ਨੇ ਇਹ ਵੇਖ ਕੇ ਖੁਦਾ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਖੁਦਾ, ਇਹ ਲੋਕ ਪੁੱਤਰ ਧੀਆਂ ਪਰਿਵਾਰ ਨੂੰ ਛੱਡ ਕੇ ਦੇਸ਼ ਵਿਦੇਸ਼ਾਂ ਤੋਂ ਵਪਾਰ ਕਰਨ ਆਏ ਹਨ, ਇਹਨਾਂ ਨੂੰ ਕਿਉਂ ਡੋਬਣ ਲੱਗਾ ਹੈ, ਇਹਨਾਂ ਨੂੰ ਬਚਾ ਲੈ। ਪੀਰ ਦੇ ਇਸ ਤਰ੍ਹਾਂ ਕਹਿਣ ਨਾਲ ਜਹਾਜ਼ ਡੁੱਬਣ ਤੋਂ ਬਚ ਗਿਆ। ਜਦ ਦਿਨ ਬੀਤ ਗਿਆ ਤੇ ਰਾਤ ਪੈ ਗਈ ਤਾਂ ਪੀਰ ਉਹਨਾਂ ਸੁੰਦਰ ਮੰਦਰਾਂ ਵਿੱਚ ਆਰਾਮ ਕਰਨ ਵਾਸਤੇ ਚਲਿਆ ਗਿਆ। ਉਸਨੇ ਵੇਖਿਆ ਅੱਗੇ ਉੱਥੇ ਸੰਤ ਬੈਠੇ ਹੋਏ ਸਨ। ਇਹ ਵੀ ਚੁੱਪ ਕਰਕੇ ਇੱਕ ਸੰਤ ਦੇ ਪਾਸ ਬੈਠ ਗਿਆ। ਥੋੜੇ ਸਮੇਂ ਉਪਰੰਤ ਉਹਨਾਂ ਸੰਤਾਂ ਨੂੰ ਲੱਗੇ ਲਗਾਏ ਭੋਜਨ ਦੇ ਥਾਲ ਆ ਗਏ, ਪਰ ਇਸ ਨੂੰ ਕੋਈ ਭੋਜਨ ਨਾ ਆਇਆ।
ਤਦ ਉਹਨਾਂ ਵਿੱਚੋਂ ਇੱਕ ਸੰਤ ਨੇ ਉੱਠ ਕੇ ਆਪਣੇ ਮਹੰਤ ਨੂੰ ਜਾ ਕੇ ਦੱਸਿਆ ਕਿ ਸਾਡੇ ਪਾਸ ਇੱਕ ਫਕੀਰ ਆਣ ਬੈਠਾ ਹੈ, ਉਸ ਨੂੰ ਭੋਜਨ ਨਹੀਂ ਆਇਆ। ਮਹੰਤ ਨੇ ਕਿਹਾ, ਇਸ ਨੇ ਕੋਈ ਅਵਗਿਆ ਕੀਤੀ ਹੋਵੇਗੀ, ਤੁਸੀਂ ਮਨ ਵਿੱਚ ਕੋਈ ਚਿੰਤਾ ਨਾ ਕਰੋ, ਰੋਜ਼ੀ ਦੇਣ ਵਾਲਾ ਅਣਜਾਣ ਨਹੀਂ ਹੈ। ਜੋ ਕੁਝ ਤੁਹਾਡੇ ਪਾਸ ਆਇਆ ਹੈ ਤੁਸੀਂ ਛਕੋ, ਜਦੋਂ ਉਹ ਆਏਗਾ ਤਾਂ ਉਹ ਛਕ ਲਵੇਗਾ। ਤਦ ਸੰਤਾਂ ਨੇ ਆਪਣਾ ਭੋਜਨ ਛਕ ਲਿਆ ਤੇ ਜਲਾਲ ਪੀਰ ਸਾਰੀ ਰਾਤ ਭੁੱਖਾ ਹੀ ਪਿਆ ਰਿਹਾ। ਜਲਾਲ ਸੋਚ ਰਿਹਾ ਸੀ ਕਿ ਦਿਨ ਚੜ੍ਹੇ ਇਹਨਾਂ ਤੋਂ ਸਭ ਕੁਝ ਪੁੱਛਾਂਗਾ, ਪਰ ਸੰਤ ਦਿਨ ਚੜ੍ਹਨ ਤੋਂ ਪਹਿਲਾਂ ਹੀ ਅਲੋਪ ਹੋ ਗਏ। ਪੀਰ ਆਪਣੇ ਆਪ ਨੂੰ ਇਕੱਲਾ ਵੇਖ ਕੇ ਫੇਰ ਸਮੁੰਦਰ ਦੇ ਕਿਨਾਰੇ ਆ ਬੈਠਾ। ਸਮੁੰਦਰ ਵਿੱਚ ਮੀਂਹ ਪੈ ਰਿਹਾ ਸੀ। ਉਸ ਨੂੰ ਵੇਖ ਕੇ ਆਖਣ ਲੱਗਾ, ਹੇ ਖੁਦਾ, ਜਿੱਥੇ ਲੋੜ ਨਹੀਂ ਉੱਥੇ ਤਾਂ ਮੀਂਹ ਪੈ ਰਿਹਾ ਹੈ ਅਤੇ ਜਿੱਥੇ ਲੋਕ ਪਾਣੀ ਦੀ ਬੂੰਦ ਨੂੰ ਤਰਸ ਰਹੇ ਹਨ ਉੱਥੇ ਮੀਂਹ ਨਹੀਂ ਪਾਉਂਦਾ, ਇਹ ਤੇਰੀ ਕੀ ਮਰਿਆਦਾ ਹੈ? ਇਸ ਗੱਲ ਦੇ ਕਹਿਣ ਨਾਲ ਹੀ ਮੀਂਹ ਪੈਣੋਂ ਬੰਦ ਹੋ ਗਿਆ। ਇਹ ਵੇਖ ਕੇ ਪੀਰ ਬੜਾ ਖੁਸ਼ ਹੋਇਆ ਕਿ ਜਿਵੇਂ ਮੈਂ ਸੋਚੀ ਸੀ ਤਿਵੇਂ ਹੀ ਹੋਈ। ਜਦ ਸੰਧਿਆ ਹੋਈ ਤਾਂ ਪੀਰ ਨੇ ਫਿਰ ਮੰਦਰ ਵਿੱਚ ਆਣ ਕੇ ਵੇਖਿਆ ਕਿ ਸੰਤ ਅੱਗੋਂ ਹੀ ਬੈਠੇ ਹੋਏ ਹਨ। ਤਦ ਇੱਕ ਸੰਤ ਦੇ ਪਾਸ ਬੈਠ ਗਿਆ। ਸਮੇਂ ਸਿਰ ਜਦ ਸੰਤਾਂ ਨੂੰ ਭੋਜਨ ਦੇ ਥਾਲ ਆਏ ਤਾਂ ਪੀਰ ਵਾਸਤੇ ਕੁਝ ਨਾ ਆਇਆ। ਸੰਤਾਂ ਨੇ ਫਿਰ ਜਦ ਮਹੰਤ ਪਾਸ ਜਾ ਕੇ ਸਾਰੀ ਗੱਲ ਦੱਸੀ ਤਾਂ ਮਹੰਤ ਨੇ ਕਿਹਾ ਕਿ ਉਸ ਨੂੰ ਮੇਰੇ ਪਾਸ ਲੈ ਆਓ। ਤਦ ਜਲਾਲ ਪੀਰ ਨੂੰ ਸੰਤ ਆਪਣੇ ਮਹੰਤ ਪਾਸ ਲੈ ਗਿਆ। ਮਹੰਤ ਨੇ ਪੁੱਛਿਆ, ਤੂੰ ਕਿੱਥੋਂ ਆਇਆ ਹੈ ਤੇ ਕਿੱਧਰ ਜਾਣਾ ਹੈ? ਤੂੰ ਕਿਹੜਾ ਵੱਡਾ ਪਾਪ ਕੀਤਾ ਹੈ ਜਿਸ ਕਰਕੇ ਤੈਨੂੰ 2 ਦਿਨ ਤੋਂ ਭੋਜਨ ਨਹੀਂ ਮਿਲਿਆ? ਜਲਾਲ ਨੇ ਦੱਸਿਆ, ਮੈਂ ਦੂਰ ਦੇਸ਼ ਤੋਂ ਆਇਆ ਹਾਂ, ਮੈਂ ਕੋਈ ਗੁਨਾਹ ਨਹੀਂ ਕੀਤਾ। ਮਹੰਤ ਨੇ ਫੇਰ ਪੁੱਛਿਆ ਕਿ ਤੂੰ ਪਹਿਲਾਂ ਵੀ ਕਦੇ ਭੁੱਖਾ ਰਿਹਾ ਹੈ? ਪੀਰ ਨੇ ਕਿਹਾ, ਮੈਂ ਅੱਗੇ ਕਦੇ ਇਸ ਤਰ੍ਹਾਂ ਭੋਜਨ ਤੋਂ ਬਿਨਾਂ ਨਹੀਂ ਰਿਹਾ। ਕੱਲ੍ਹ ਸਮੁੰਦਰ ਕੰਢੇ ਬੈਠੇ ਨੇ ਇੱਕ ਕੌਤਕ ਵੇਖਿਆ ਸੀ ਕਿ ਜਹਾਜ਼ ਡੁੱਬਣ ਲੱਗਾ ਸੀ। ਉਸ ਵਿੱਚ ਸਵਾਰ ਹੋਏ ਇਸਤਰੀ ਪੁਰਸ਼ਾਂ ਨੇ ਬਹੁਤ ਚੀਕ ਚਿਹਾੜਾ ਪਾ ਦਿੱਤਾ। ਮੈਂ ਉਹਨਾਂ ਨੂੰ ਦੁਖੀ ਵੇਖ ਕੇ ਕਿਹਾ, ਹੇ ਖੁਦਾ, ਇਹਨਾਂ ਨੂੰ ਬਚਾ ਲੈ। ਤਦ ਉਹ ਜਹਾਜ਼ ਡੁੱਬਣ ਤੋਂ ਬਚ ਗਿਆ। ਫਿਰ ਮੈਂ ਦੂਜੇ ਦਿਨ ਸਮੁੰਦਰ ਵਿੱਚ ਮੀਂਹ ਵਸਦਾ ਵੇਖ ਕੇ ਆਖਿਆ, ਹੇ ਖੁਦਾ, ਜਿੱਥੇ ਇਸ ਦੀ ਲੋੜ ਹੈ ਉੱਥੇ ਤੂੰ ਪਾਉਂਦਾ ਨਹੀਂ ਤੇ ਜਿੱਥੇ ਇਸ ਦੀ ਲੋੜ ਨਹੀਂ ਉੱਥੇ ਤੂੰ ਪਾ ਰਿਹਾ ਹੈ। ਇਹ ਤੇਰੇ ਕੀ ਰੰਗ ਹਨ? ਮੇਰੇ ਇਸ ਤਰ੍ਹਾਂ ਕਹਿਣ ਨਾਲ ਵਰਖਾ ਬੰਦ ਹੋ ਗਈ। ਇਹ ਦੋਵੇਂ ਗੱਲਾਂ ਸੁਣ ਕੇ ਮਹੰਤ ਨੇ ਕਿਹਾ, ਤੂੰ ਬੇਮੁਖ ਹੈ, ਜਿਸ ਨੇ ਪਰਮਾਤਮਾ ਦਾ ਭਾਣਾ ਮੋੜਿਆ ਹੈ। ਤੇਰੇ ਰਹਿਣ ਵਾਸਤੇ ਇੱਥੇ ਥਾਂ ਨਹੀਂ ਹੈ, ਇੱਥੋਂ ਛੇਤੀ ਚਲਿਆ ਜਾ। ਪੀਰ ਨੇ ਕਿਹਾ, ਮਹਾਰਾਜ, ਮੇਰੇ ਪਾਸੋਂ ਕਿਹੜੀ ਅਵਗਿਆ ਹੋ ਗਈ ਹੈ, ਉਹ ਮੈਨੂੰ ਦੱਸ ਦਿਓ। ਮਹੰਤ ਨੇ ਕਿਹਾ, ਤੂੰ ਪਰਮੇਸ਼ਰ ਦੇ ਭਾਣੇ ਨੂੰ ਮੋੜ ਕੇ ਮਨ ਵਿੱਚ ਹੰਕਾਰ ਕੀਤਾ ਹੈ ਕਿ ਮੇਰਾ ਕਿਹਾ ਹੁਣ ਚੱਲੇਗਾ। ਤੂੰ ਪਰਮੇਸ਼ਰ ਦੀ ਬਰਾਬਰੀ ਦਾ ਦਮ ਭਰਿਆ ਹੈ। ਜਹਾਜ਼ ਉੱਤੇ ਹੋਏ ਸਵਾਰ ਜੀਵਾਂ ਦੇ ਪਾਪਾਂ ਅਨੁਸਾਰ ਪਰਮੇਸ਼ਰ ਨੇ ਜੋ ਉਹਨਾਂ ਨੂੰ ਦੁੱਖ ਦੇਣਾ ਸੀ ਉਹ ਤੂੰ ਦੇਣ ਨਹੀਂ ਦਿੱਤਾ। ਦੂਸਰੇ ਤੂੰ ਵਰਖਾ ਬੰਦ ਕਰਕੇ ਇਹ ਪਾਪ ਕੀਤਾ ਕਿ ਸਮੁੰਦਰ ਦੇ ਉਹ ਜਾਨਵਰ ਜਿਹੜੇ ਸਮੁੰਦਰ ਦਾ ਖਾਰਾ ਪਾਣੀ ਨਹੀਂ ਪੀਂਦੇ, ਉਹਨਾਂ ਨੇ ਵਰਖਾ ਦਾ ਪਾਣੀ ਪੀ ਕੇ ਤ੍ਰਿਪਤ ਹੋਣਾ ਸੀ, ਪਰ ਤੂੰ ਉਹ ਨਾ ਹੋਣ ਦਿੱਤਾ। ਸੋ ਇਹਨਾਂ ਸਭਨਾਂ ਦੁੱਖਾਂ ਦਾ ਭਾਰ ਤੇਰੇ ਗਲ ਪੈ ਗਿਆ ਹੈ। ਤੂੰ ਪਰਮੇਸ਼ਰ ਨੂੰ ਅਣਜਾਣਾ ਸਮਝ ਕੇ ਆਪ ਸਿਆਣਾ ਬਣਿਆ ਹੈ, ਤੂੰ ਬੇਮੁਖ ਹੈ। ਤਦ ਪੀਰ ਨੇ ਪੁੱਛਿਆ, ਮਹਾਰਾਜ ਜੀ, ਗੁਰਮੁਖ ਕੌਣ ਹਨ ਤੇ ਮਨਮੁਖ ਕੌਣ ਹਨ?
ਮਹੰਤ ਜੀ ਨੇ ਕਿਹਾ, ਜੋ ਪਰਮੇਸ਼ਰ ਦਾ ਭਾਣਾ ਮੰਨਦੇ ਹਨ ਉਹ ਪੁਰਸ਼ ਗੁਰਮੁਖ ਹਨ ਅਤੇ ਜਿਹੜੇ ਭਾਣਾ ਨਹੀਂ ਮੰਨਦੇ ਉਹ ਮਨਮੁਖ ਹਨ, ਜੋ ਬਹੁਤ ਦੁੱਖ ਪਾਉਂਦੇ ਹਨ। ਪੀਰ ਨੇ ਕਿਹਾ, ਬੜਾ ਚੰਗਾ ਹੋਇਆ, ਮੈਨੂੰ ਤੁਹਾਡੇ ਪਾਸੋਂ ਗੁਰਮੁਖ ਕੌਣ ਹੈ ਦਾ ਪਤਾ ਲੱਗ ਗਿਆ, ਹੁਣ ਮੈਨੂੰ ਮੱਕੇ ਜਾਣ ਦੀ ਲੋੜ ਨਹੀਂ ਰਹੀ। ਮਹੰਤ ਨੇ ਕਿਹਾ, ਜਿਹੜੇ ਦਰਵੇਸ਼ ਨੇ ਤੈਨੂੰ ਭੇਜਿਆ ਹੈ ਉਹ ਖੁਦਾ ਰੂਪ ਹਨ, ਵਾਪਸ ਜਾ ਕੇ ਉਹਨਾਂ ਦੀ ਸ਼ਰਨ ਫੜ ਲੈ। ਤਦ ਪੀਰ ਜਲਾਲ ਉੱਥੋਂ ਹੀ ਜਹਾਜ਼ ਤੇ ਚੜ੍ਹ ਕੇ ਵਾਪਸ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਆ ਗਿਆ। ਗੁਰੂ ਜੀ ਨੂੰ ਆਪਣਾ ਸਾਰਾ ਹਾਲ ਸੁਣਾਇਆ ਤੇ ਕਿਹਾ ਕਿ ਆਪ ਜੀ ਘਟ ਘਟ ਦੀ ਜਾਣਨਹਾਰ ਹੋ, ਹੁਣ ਪਤਾ ਲੱਗ ਗਿਆ ਕਿ ਪਰਮੇਸ਼ਰ ਦਾ ਭਾਣਾ ਮੰਨਦੇ ਹਨ ਉਹ ਗੁਰਮੁਖ ਹਨ ਅਤੇ ਜਿਹੜੇ ਭਾਣਾ ਮੋੜਦੇ ਹਨ ਉਹ ਮਨਮੁਖ ਹਨ। ਗੁਰੂ ਜੀ ਪੀਰ ਨੂੰ ਇਸ ਤਰ੍ਹਾਂ ਉਪਦੇਸ਼ ਦੇ ਕੇ ਅੱਗੇ ਨੂੰ ਚੱਲ ਪਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।